ਤਕੜਾ ਸੰਘਰਸ਼ ਦੋਨੋਂ ਟੀਮਾਂ ਵਿਚਕਾਰ। ਕਬੱਡੀ 65 ਕਿਲੋ ਦਾ ਇਹ ਸੈਮੀਫਾਈਨਲ ਮੈਚ ਹੈ। ਜਿਹੜੀ ਟੀਮ ਇਹਨਾਂ ਦੇ ਵਿੱਚੋਂ ਜਿੱਤੂਗੀ, ਉਹ ਫਾਈਨਲ ਦੇ ਵਿੱਚ ਪਹੁੰਚੂਗੀ। ਹਾਂਜੀ,
ਬੜਾ ਵਧੀਆ ਖਿਡਾਰੀ ਵੀ ਵਾਸਤੇ ਤਿਆਰ ਕੀਤਾ ਗਿਆ। ਆਓ, ਇਧਰਲੇ ਪਾਸੇ ਤੁਸੀਂ ਦੇਖੋ ਮੁਕਾਬਲਾ। ਅੱਜ ਸਾਡੇ ਕੋਲੇ ਬੜੀਆਂ ਮਹਾਨ ਹਸਤੀਆਂ ਸਟੇਜ ਤੇ ਸ਼ੋਭਿਤ ਨੇ, ਸਰਦਾਰ ਗੁਰਮੇਲ ਸਿੰਘ ਜੀ, ਡੀਐਸਪੀ ਸਾਹਿਬ ਮਿਆਉਰ, ਕਿ ਆਓ, ਬੜਾ ਵਧੀਆ ਮੁਕਾਬਲਾ ਤੁਸੀਂ ਤੱਕਦੇ ਹੋ, ਖੇਡ ਦੇ ਖਿਡਾਰੀ ਕਬੱਡੀ 65 ਕਿਲੋ ਦਾ ਮੁਕਾਬਲਾ ਜਿਹੜਾ ਚੱਲਦਾ ਹੈ ਤੇ ਜਿੱਥੇ ਕਬੱਡੀ ਪਾਉਂਦਾ ਹੋਇਆ ਨੌਜਵਾਨ, ਉਹ ਗੱਲ ਵੱਖਰੀਆਂ ਪੈਂਦੀਆਂ ਸਾਵਲੇ ਜਿਹੇ ਰੰਗ ਬੰਨੀਓ। ਇਧਰ ਝੋਰੜਾਂ ਦੀ ਟੀਮ ਹੈ ਤੇ ਲੱਖੀ ਕਬੱਡੀ ਪਾਉਣ ਚੱਲਿਆ ਕਾਲੇ ਕੱਛੇ ਦੇ ਵਿੱਚ, ਦੁੱਧ ਮੱਖਣਾ ਨਾਲ ਭਰੀ ਜਵਾਨੀ, ਸਾਂਭ ਨਾ ਹੋਵੇ ਸੰਭਾਲੀ, ਘਟਾ ਸਾਉਣ ਦੀ ਮੈਂ ਬਣ ਜਾਵਾਂ ਲੈ ਕੇ ਚੁੰਨੀ ਕਾਲੀ। ਤੇ ਲਓ, ਸਾਉਣ ਦੀ ਘਟਾ ਦੇ ਵਾਂਗੂ ਵਰ੍ਹਦੀ ਏ ਜਵਾਨੀ। ਆਓ ਫਿਰ ਪੱਪੂ ਨੌਜਵਾਨਾਂ ਹੱਥ ਜੁੜ ਗਏ ਨੇ। ਆਓ ਚੋਬਰੋ, ਪੱਪੂ ਵੀ ਕਿਸੇ ਗੱਲੋਂ ਘੱਟ ਨਹੀਂ ਤੇ ਲੱਖੀ ਵੀ ਕਿਸੇ ਗੱਲੋਂ ਘੱਟ ਨਹੀਂ। ਤੇ ਉਧਰ ਜੱਫਾ ਲਾਈ ਬੈਠਾ ਹੈ ਪੱਪੂ ਦੀਪਗੜ੍ਹ ਵਾਲਾ, ਇਹ ਲਾਲੇ ਦਾ ਵੀਰ ਹੈ। ਬਹੁਤ ਹੀ ਵਧੀਆ ਮੁਕਾਬਲਾ। ਦੋ ਵੀਰ ਦੇ ਵੀ ਆਪਾਂ, ਇੱਕ ਮੁਨਸ਼ੀ ਤੇ ਦੂਜਾ ਪਟਵਾਰੀ। ਚੱਲ ਓਏ ਸੋਹਣਿਆ, ਆਹ ਗੱਭਰੂ ਜਿਹੜਾ ਕਬੱਡੀ ਪਾਉਂਦਾ ਹੈ, ਇਹ ਨੌਜਵਾਨ ਹੈ ਬੂਟਾ। ਆ ਓਏ ਬੂਟਿਆ, ਪਾ ਕਬੱਡੀ। ਇਹ ਹੈ ਬੂਟਾ।
ਸਿੱਧੂ ਸਾਹਿਬ, ਇੱਕ ਮਿੰਟ। ਲਾਲੀ ਡਾਕਟਰ ਜੇ ਮੇਰੀ ਆਵਾਜ਼ ਨੂੰ ਸੁਣਦਾ ਹੈ ਤਾਂ ਉਹ ਇੱਧਰ ਸਟੇਜ ਦੇ ਖੱਬੇ ਪਾਸੇ ਆ ਜੇ, ਉਹਨੇ ਕਿਸੇ ਦਾ ਗੁੱਟ ਬੰਨ੍ਹਿਆ ਸੀ ਤੇ ਉਹ ਵੀਰ ਦਿਖਾਉਣ ਆਇਆ ਉਹਨੂੰ।
ਲਓ ਜੀ, ਬੂਟਾ ਪੁਆਇੰਟ ਲੈ ਕੇ ਦੀਪਗੜ੍ਹ ਵੱਲੋਂ ਆਪਣੇ ਪਾਲੇ ਆਇਆ ਹੈ। ਅਗਲਾ ਮੈਚ ਜਲਾਲ ਤੇ ਵਰਸੀ ਖੜ
ਬਣਿਆ ਉਹ ਜੋਧਪੁਰ ਤੇ ਭਗਤਾ ਭਾਈ ਵਾਲਾ ਬਣਿਆ। ਦੂਜਾ ਮੈਚ ਹੋਣਾ ਪਿੱਥੋਂ ਤੇ ਝੋਰੜਾਂ ਦਰਮਿਆਨ, ਤੀਜਾ ਹੋਣਾ ਧੌਲਾ ਤੇ ਖਾਹੀ, ਚੌਥਾ ਹੋਣਾ ਜੈਤੋ ਤੇ ਮਹਾਰਾਜ, ਪੰਜਵਾਂ ਢਿੱਲਵਾਂ ਪਟਿਆਲਾ ਤੇ ਜਲਾਲ। ਜਿਹੜੇ ਤਰਤੀਬ ਨਾਲ ਟੀਮਾਂ ਬੋਲੀਆਂ ਨੇ, ਕਿਰਪਾ ਕਰਕੇ ਇੱਕ ਮੈਚ ਤੋਂ ਬਾਅਦ ਜੋਧਪੁਰ ਤੇ ਭਗਤਾ ਭਾਈ ਕਾ ਤਿਆਰ ਰਹਿਣ, ਓਪਨ ਦਾ ਪਹਿਲਾ, ਸੈਕਿੰਡ ਰਾਊਂਡ ਦਾ ਮੁਕਾਬਲਾ।
ਹੈਲੋ, ਮੋਗਾ ਕਾਲੀਆਂ ਦਾ ਸਟੇਜ ਦੇ ਮਗਰਲੇ ਪਾਸੇ ਆ ਜੇ, ਉਹਨਾਂ ਦਾ ਕੋਈ ਸੱਜਣ ਮਿੱਤਰ ਉਹਨੂੰ ਯਾਦ ਕਰਦਾ ਹੈ। ਮੋਗਾ ਕਾਲੀਆਂ ਦਾ।
ਹਾਂ ਵੀ, ਜਲਾਲ ਦੀ ਟੀਮ ਗਰਾਊਂਡ ਪਹੁੰਚ ਗਈ। ਖੜਕ ਸਿੰਘ ਵਾਲਾ ਦੀ ਗਰਾਊਂਡ ਪਹੁੰਚੇ ਵੀ। ਖੜਕ ਸਿੰਘ ਦੇ ਖੜਕਾਨੇ ਤੇ ਖੜਕਤੀ ਹੈ ਖਿੜਕੀਆਂ। ਤੇ ਦੇਖਦੇ ਆ ਵੀ ਹੁਣ ਜਲਾਲ ਵਾਲੇ ਖਿੜਕੀ ਖੜਕਾਉਣਗੇ ਜਾਂ ਖੜਕ ਸਿੰਘ ਵਾਲੇ ਖਿੜਕੀ ਖੜਕਾਉਣਗੇ। ਤੇ ਲਓ, ਆਓ ਚੋਬਰੋ, ਇਧਰਲੇ ਪਾਸੇ ਫਿਰ ਬੂਟਾ ਨੌਜਵਾਨ ਆਓ ਹੱਥ ਲਾ ਕੇ ਭੱਜਦਾ ਹੈ।
ਲੰਮੀਆਂ ਲਾਂਘਾਂ, ਮਸਤ ਬਾਕੀਆਂ ਤੋਰਾਂ, ਹੁਸਨ ਜਵਾਨੀ ਮਾਲੋ ਮਾਲ। ਐ ਤੇਰੀ ਮਤਵਾਲੀ ਚਾਲ, ਸੱਚ ਪੁੱਛੋ ਮੈਨੂੰ ਸੋਹਣੀ ਲੱਗਦੀ, ਮਰ ਜਾਣੀ ਮਨਮੋਹਣੀ ਲੱਗਦੀ, ਉਮਰ 17 18 ਸਾਲ ਤੇ ਨੱਚ ਨੱਚ ਪਾਉਂਦੀ ਫਿਰੇ ਧਮਾਲ। ਇਧਰ ਧਮਾਲ ਪੈ ਗਈ ਹੈ ਤੇ ਪੁਆਇੰਟ ਸੱਜਣੋ ਜੁੜ ਗਏ ਹੈ ਦੀਪਗੜ੍ਹ ਦੇ ਖਾਤੇ। ਬਹੁਤ ਵਧੀਆ ਨਜ਼ਾਰਾ ਤੁਸੀਂ ਦੇਖ ਰਹੇ ਹੋ।
ਮਾਂ ਖੇਡ ਕਬੱਡੀ ਦਾ ਬੜਾ ਵਧੀਆ ਆਨੰਦ। ਨੌਜਵਾਨੋ ਚੋਬਰੋ, ਆਓ ਫਿਰ ਬੂਟਾ ਗੱਭਰੂ ਕਬੱਡੀ ਪਾਉਂਦਾ ਹੋਇਆ।
ਬੂਟੇ ਦੀ ਕਬੱਡੀ ਪੈਂਦੀ ਹੈ। ਬਿਹਤਰੀਨ ਮੁਕਾਬਲੇ ਅੰਦਰ ਬਹੁਤ ਵਧੀਆ ਨਜ਼ਾਰਾ ਤੁਸੀਂ ਦੇਖੋਗੇ। ਖੜਕ ਸਿੰਘ ਵਾਲਾ
ਪਹੁੰਚਣ ਪਿੰਡ ਬੰਗੀ ਕਲਾਂ ਦੀ ਪਾਵਨ ਪਵਿੱਤਰ ਧਰਤੀ ਤੇ। ਲਓ, ਬਹੁਤ ਹੀ ਵਧੀਆ ਨਜ਼ਾਰਾ ਖੇਡ ਮੈਦਾਨ ਦਾ, ਬੜੇ ਵਧੀਆ ਨਾਮ ਵੀ ਉਹਨਾਂ ਨੇ ਰੱਖੇ ਨੇ। ਤੇ ਲਓ, ਇਧਰਲੇ ਪਾਸੇ ਜਿਹੜਾ ਗੱਭਰੂ ਕਬੱਡੀ ਪਾਉਂਦਾ ਹੈ,
ਚੱਲ ਵੇ ਚੋਬਰਾ, ਇਹ ਨੌਜਵਾਨ ਦੀ ਕਬੱਡੀ ਬੂਟੇ ਦੀ ਆਪਾਂ ਤੱਕਦੇ ਹਾਂ ਖੇਡ ਮੈਦਾਨ 'ਚ। ਸਾਰੇ ਨਗਰ ਦਾ ਸਹਿਯੋਗ ਹੈ, ਉਸ ਮਾਲਕ ਦੀ ਕਿਰਪਾ ਹੈ। ਜੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਤੇ ਕਿ ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ। ਤੇ ਧੰਨ ਉਹ ਮਾਵਾਂ ਜਿਹੜੀਆਂ ਇਹੋ ਜਿਹੇ ਪੁੱਤ ਜੰਮਦੀਆਂ ਤੇ ਆ ਕੇ ਗਰਾਊਂਡਾਂ ਦਾ ਸ਼ਿੰਗਾਰ ਬਣਦੇ ਹੈ। ਆਹ ਸੈਮੀਫਾਈਨਲ ਦੇ ਵਿੱਚ ਦੋ ਟੀਮਾਂ ਸ਼ਿੰਗਾਰ ਬਣ ਗਈਆਂ ਗਰਾਊਂਡ ਦਾ। ਸੱਜਣੋ, ਇਹ ਹੈ ਅੱਜ ਇਸ ਗਰਾਊਂਡ ਦਾ ਸ਼ਿੰਗਾਰ, Jhorran Vs Deepgarh.
ਖੜਾ ਡੀਕਦਾ ਪੱਪੂ ਨੌਜਵਾਨ, ਕਿਹਦੇ ਨਾਲ ਹੱਥ ਜੋੜੀ ਕਰਕੇ ਮੁੜਦਾ ਇਹ ਚੋਬਰ, ਬਹੁਤ ਹੀ ਵਧੀਆ ਰੇਡ ਪਾਉਂਦਾ ਹੈ। ਘੁੰਮ ਚੜ ਖੜਿਆ ਸੋਹਣਿਆ ਵੇ ਤੇਰੀ ਕੱਤਣ ਵਾਲੀ ਜੀਵੇ। ਇਹ ਹੈ ਜਿਨ੍ਹਾਂ ਨੇ ਸਰੀਰ ਸਾਂਭੇ, ਖੁਰਾਕਾਂ ਖਾਧੀਆਂ, ਨਸ਼ਿਆਂ ਤੋਂ ਰਹਿਤ ਬਰਾੜ ਮਾਲਿਕਾਂ ਵਾਲੇ ਨੇ ਕਿ ਵੀਜ਼ੇ ਦੀ ਨਾ ਲੋੜ ਪਵੇ ਕਿਸੇ ਇਨਸਾਨ ਨੂੰ, ਮੱਖਣ ਬਰਾੜ ਦੋਚੇ ਪੰਜਾ ਸਾਹਿਬ ਜਾਣ ਨੂੰ। ਵਸਦਾ ਕੈਨੇਡਾ ਪਿੰਡ ਮਾਲਕੇ ਹੈ ਭੌਰ ਦਾ, ਕਰੀ ਕਿਤੇ ਮੇਲ
ਰੱਬਾ ਦਿੱਲੀ ਤੇ ਲਾਹੌਰ ਦਾ। ਅੱਜ ਦਿੱਲੀ ਤੇ ਲਾਹੌਰ ਵਰਗਾ ਮੇਲ ਇਸ ਮੈਦਾਨ ਦੇ ਅੰਦਰ ਦੇਖੋ, ਰੱਬੀ ਰੂਹਾਂ ਦਰਸ਼ਕ ਵੀਰ ਤੱਕਦੇ ਨੇ ਤੇ ਇਧਰ ਹੀਰਿਆਂ ਵਰਗੇ ਅਣਮੁੱਲੇ ਹੀਰੇ ਮੇਰੇ ਵੀਰ ਖਿਡਾਰੀ ਆਪਣੀ ਜਵਾਨੀ ਦਾ ਜ਼ੋਰ ਦਿਖਾਉਂਦੇ ਨੇ, ਨਸ਼ਿਆਂ ਤੋਂ ਰਹਿਤ ਜਵਾਨੀ। ਸੱਜਣੋ, ਨੌਜਵਾਨ ਵੀਰਿਓ, ਓਏ ਨਸ਼ਾ ਕਰਨਾ ਤਾਂ ਇਹੋ ਜਿਹਾ ਕਰੋ, ਆਹ ਮੁੰਡੇ ਨੇ ਕੀਤਾ ਦੀਪਗੜ੍ਹ ਵਾਲੇ ਬੂਟੇ ਨੇ, ਦੇਖ ਹੁਣ ਕਿਵੇਂ ਸਿਰ ਸਿੱਟ ਕੇ ਤੁਰਿਆ ਆਉਂਦਾ ਹੈ।
ਤੇ ਨਸ਼ਾ ਕਰਨਾ ਤਾਂ ਆ ਲੱਖੀ ਵਰਗਾ ਕਰੋ।
ਇਹ ਸਮਾਪਤ ਹੈ ਜੀ।
ਹਾਂਜੀ।
ਖੜਕ ਸਿੰਘ ਵਾਲਾ ਤੇ ਜਲਾਲ 65 ਕਿਲੋ ਦੇ ਮੈਚ ਤੋਂ ਤੁਰੰਤ ਬਾਅਦ ਜੋਧਪੁਰ ਤੇ ਭਗਤਾ ਭਾਈ ਦਾ ਓਪਨ ਦਾ ਸੈਕਿੰਡ ਰਾਉਂਡ ਦਾ ਪਹਿਲਾ ਮੈਚ ਹੈ। ਇੱਕ ਵਾਰ ਅਸੀਂ ਸਮੁੱਚੀ ਨਗਰ ਪੰਚਾਇਤ ਵੱਲੋਂ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹੜੇ ਬਹੁਤ ਹੀ ਭਰਵਾਂ ਸਹਿਯੋਗ ਦਿੰਦੇ ਆ। ਸਾਡੇ ਵਲੰਟੀਅਰਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਸੀ।
ਲਓ ਜੀ, ਆਹ ਜਿਹੜਾ ਹੁਣੇ ਹੁਣੇ ਮੈਚ ਚੱਲਦਾ ਸੀ ਸੈਕਟਰੀ ਸਾਹਿਬ, ਇਹਦੇ ਵਿੱਚੋਂ ਝੋਰੜ ਦੀ ਟੀਮ ਦੀਪਗੜ੍ਹ ਨੂੰ ਹਰਾ ਕੇ ਫਾਈਨਲ ਦੇ ਵਿੱਚ ਪਹੁੰਚ ਗਈ ਹੈ। ਫਾਈਨਲ ਮੁਕਾਬਲੇ ਦੇ ਵਿੱਚ ਜਿਹੜੀ ਇਹਨਾਂ ਚੋਂ ਜਿੱਤੂਗੀ, ਉਹਦਾ ਮੁਕਾਬਲਾ ਆਪਾਂ ਝੋਰੜ ਨਾਲ ਕਰਾਵਾਂਗੇ। ਹੁਣ ਸੈਮੀਫਾਈਨਲ ਮੈਚ ਇਧਰਲੇ ਪਾਸੇ ਵੀ ਹੋਣ ਲੱਗਿਆ, ਜਲਾਲ ਤੇ ਖੜਕ ਸਿੰਘ ਵਾਲਾ। ਹੁਣ ਦੇਖਦੇ ਆ ਕਿਹੜਾ ਕਿਸੇ ਨੂੰ ਖੜਕਾਉਂਦਾ ਹੈ, ਤੇ ਜਲਾਲ ਮੱਲ ਮਾਰਦਾ ਤੇ ਜਾਂ ਫਿਰ ਖੜਕ ਸਿੰਘ ਵਾਲੇ ਨੌਜਵਾਨ ਮੱਲ ਮਾਰਦੇ ਨੇ ਇਸ ਮੈਦਾਨ ਦੇ ਲੁਧਿਆਣੇ ਦੀ। 10 ਮਿੰਟ ਸਿੱਧੇ ਹੀ ਚੱਲਦੇ ਆ ਜੀ।